ਪੁਰਾਣੇ ਜੇ ਤੁਸੀਂ ਕਾਰੀਗਰ ਦੇਖੋ, ਉਹ ਪਲਾ- ਉਹ ਚੱਕ ਕੇ ਉਹ ਮਾਰ ਦਿੰਦੇ ਸੀਗੇ ਪਾਨਾ।
ਹੂੰ
ਮੈਂ ਨਹੀਂ ਕਹਿੰਦਾ ਵੀ ਮਾਰਨਾ ਚਾਹੀਦਾ, ਉਹ ਕਹਿੰਦੇ ਸੀ ਉਸਤਾਦ ਦੇ ਚੰਡੇ ਹੋਏ ਨੇ ਇਹ।
ਹੂੰ ਉਸਤਾਦ ਦੇ ਚੰਡੇ ਹੋਏ ਨਹੀਂ, ਉਹ ਪਹਿਲੋਂ ਹੁੰਦਾ ਸੀ, ਸਹੀ ਗੱਲ।
ਠੀਕ ਹੈ। ਅੱਜ ਤਾਂ ਤੁਸੀਂ ਜਵਾਕ ਨੂੰ ਵੀ ਉਹ ਨਹੀਂ ਕਹਾਣ ਦਿੰਦੇ। ਬੱਚਿਆਂ ਨੂੰ ਅਸੀਂ ਪ੍ਰੋਬਲਮ ਸੋਲਵਿੰਗ ਸਿਖਾਈਓ ਨਹੀਂ। ਜਿਹੜਾ ਇੱਕ ਗਰੀਬ ਦਾ ਬੱਚਾ, ਬਿਹਾਰ ਦੇ ਵਿੱਚ ਹੁਣ ਲੋਕ ਤਰੱਕੀ ਕਰ ਰਹੇ ਨੇ, ਆਈ ਏ ਐਸ, ਪੀ ਸੀ ਐਸ ਸਭ ਕੁਝ ਕਰਨ ਲੱਗ ਗਏ ਉਹ।
ਸਹੀ ਹੈ।
ਕਿਉਂ? ਉਹ ਪ੍ਰੋਬਲਮ ਸੋਲਵਿੰਗ ਕਰਨ ਲੱਗ ਗਏ। ਮੈਂ ਕਿਸੇ ਖਿੱਤੇ ਦੀ ਤਾਰੀਫ ਨਹੀਂ ਕਰ ਰਿਹਾ, ਇਨਸਾਨ ਅਸੀਂ ਸਾਰੀ ਜਗ੍ਹਾ ਇੱਕੋ ਨਾਲ ਦੇ ਹੀ ਹਾਂ। ਅਸੀਂ ਪ੍ਰੋਬਲਮ ਸੋਲਵਿੰਗ ਸਾਨੂੰ ਸਿਖਾਈਓ ਨਹੀਂ। ਮਾਂ-ਬਾਪ ਕਹਿੰਦੇ ਯਾਰ ਮੇਰੇ ਬੱਚੇ ਨੂੰ ਆਹ ਦਿੱਕਤ ਹੋ ਰਹੀ ਹੈ, ਆਹ ਦੇ ਦਿਓ ਇਹਨੂੰ, ਆਹ ਪੂਰੀ ਕਰ ਦਿਓ ਇਹਦੀ।
ਹੂੰ ਹੂੰ ਹੂੰ
ਤੁਹਾਨੂੰ ਪ੍ਰੋਬਲਮ ਸੋਲਵ ਕਰਨੀ ਆਂਦੀ ਨਹੀਂ। ਜਦੋਂ ਤੁਹਾਡੇ ਅੱਗੇ ਦਿੱਕਤ ਆ ਗਈ ਤਾਂ ਤੁਸੀਂ ਉਹਨੂੰ ਛੱਡ ਕੇ ਭੱਜੋਗੇ ਜਾਂ ਤੁਸੀਂ ਭਾਲੋਗੇ ਵੀ ਕੋਈ ਹੋਰ ਸੋਲਵ ਕਰੇ। ਤਾਂ ਸਭ ਤੋਂ ਪਹਿਲਾਂ ਜੇ ਕਿਸੇ ਨੇ ਵਪਾਰ ਕਰਨਾ, ਜਿਹੜਾ ਕੰਮ ਉਹਨੇ ਸਿੱਖਣਾ, ਜਿਹੜਾ ਕੰਮ ਉਹਨੇ ਕਰਨਾ, ਚਾਹੇ ਮੁੜ ਕੇ ਆਪ ਕਰੇ ਜਾਂ ਨਾ ਕਰੇ, ਉਹਦਾ ਪੂਰਾ ਗਿਆਨ ਹੋਣਾ ਚਾਹੀਦਾ।
ਹੂੰ
ਇਹਦੇ 'ਚ ਟਾਈਮ ਲੱਗਣ ਵਾਲਾ, ਇਹਦੇ 'ਚ ਪੈਸੇ ਇਨਵੈਸਟ ਹੋਣ ਵਾਲੇ ਨੇ, ਨਿ- ਤੁਹਾਨੂੰ ਮਿਲਣ ਵਾਲਾ ਕੁਝ ਨਹੀਂ ਹੈਗਾ, ਇਹ ਸੋਚ ਕੇ ਚੱਲੋ। ਤੇ ਜੇ ਤੁਹਾਨੂੰ ਉਹ ਕੋਈ ਪੰਜ ਸੌ, ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਦੇ ਰਿਹਾ ਤਾਂ ਉਹਦਾ ਧੰਨਵਾਦ ਕਰੋ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਹੂੰ
ਤੇ ਜੇ ਉਹ ਤੁਹਾਡਾ ਸ਼ੋਸ਼ਣ ਕਰ ਰਿਹਾ ਹੈ ਤਾਂ ਖੁਸ਼ ਹੋ ਜਾਓ ਕਿ ਤੁਹਾਨੂੰ ਵੱਧ ਸਿਖਾਊਗਾ।
ਵੱਧ ਸਿਖਾਊ, ਕਿਉਂਕਿ ਜ਼ਿੰਮੇਵਾਰੀਆਂ, ਰਿਸਪੌਂਸਿਬਿਲਟੀ ਵੱਧ ਗਈ।
ਆ ਰਹੀ ਹੈ। ਉਹ ਇੱਕ ਇੱਕ ਬੰਦੇ ਦੇ ਦੋ ਬੱਚੇ ਸੀਗੇ, ਇੱਕ ਮੁੰਡਾ ਬੜਾ ਆਖੇ ਲੱਗਦਾ ਸੀ, ਇੱਕ ਬੰਦਾ ਬੱਚਾ ਬੜਾ ਕੱਬਾ ਸੀਗਾ। ਉਹ ਪਿਓ ਹਮੇਸ਼ਾ ਜਿਹੜਾ ਆਖੇ ਲੱਗਦਾ ਸੀ ਉਹ ਨਹੀਂ ਕੰਮ ਕਹਿੰਦਾ ਸੀ। ਇੱਕ ਦਿਨ ਉਹਨੇ ਪੁੱਛਿਆ, ਕਹਿੰਦਾ ਬਾਪੂ ਇਹ ਕਰਦਾ ਨਹੀਂ, ਤੂੰ ਮੈਨੂੰ ਕਹਿਣਾ। ਕਹਿੰਦਾ ਉਹਨੇ ਕਰਨਾ ਨਹੀਂ, ਤੂੰ ਕਰਨਾ।
ਹੂੰ।
ਤਾਂ ਕਿਆ ਉਹਦਾ ਸ਼ੋਸ਼ਣ ਹੋ ਰਿਹਾ ਸੀ? ਨਹੀਂ, ਉਹ ਸਿੱਖ ਗਿਆ, ਉਹਨੇ ਸਰਦਾਰੀ ਸਾਂਭ ਲਈ, ਉਹ ਰੁਲਦਾ ਫਿਰ।